ਆ ਤੁਸੀਂ ਮੇਰੇ ਹੱਥ ਦੇ ਵਿੱਚ ਨਾ ਡਾਂਗ ਦੇਖ ਰਹੇ ਹੋਵੋਗੇ, ਐਨ ਘੈਂਟ ਹੈ ਤੇ ਪੂਰੀ ਐਨ ਤਸੱਲੀ ਬਖਸ਼, ਜੇ ਕਿਸੇ ਦੀ ਸਰਵਿਸ ਕਰਨੀ ਹੋਵੇ ਤਾਂ ਇਹ ਕਰ ਸਕਦੀ ਹੈ। ਪਰ ਇਸ ਡਾਂਗ ਤੋਂ ਮੈਂ ਇੱਕ ਸੰਦੇਸ਼ ਦੇਣਾ ਚਾਹਣਾ, ਇਹ ਵੀਡੀਓ ਮੇਰੀ ਨਾ ਭਗਵੰਤ ਮਾਨ ਤੱਕ ਪਹੁੰਚਦੀ ਕਰ ਦਿਓ ਕਿ ਭਗਵੰਤ ਮਾਨ ਸਾਹਿਬ, ਹੁਣ ਤੱਕ ਜੋ ਵੀ ਹੋ ਗਿਆ, ਪੰਜਾਬ ਦੇ ਨਾਲ ਤੂੰ ਗਦਾਰੀਆਂ ਕਰ ਲੀਆਂ, ਸਿੱਖ ਕੌਮ ਦੇ ਨਾਲ ਗਦਾਰੀਆਂ ਕਰ ਲੀਆਂ, ਪੰਜਾਬ ਨੂੰ ਲੁੱਟ ਲਿਆ ਦਿੱਲੀ ਵਾਲਿਆਂ ਨੇ ਤੇ ਪੰਜਾਬ ਦੇ ਪਾਣੀ ਤੂੰ ਸੈਂਟਰ ਨਾਲ ਰਲ ਕੇ ਹੋਰ ਸੂਬਿਆਂ ਨੂੰ ਦੇਤੇ। ਬੰਦੀ ਸਿੰਘ ਸਾਡੇ ਅੰਦਰ ਬੈਠੇ, ਉਹਨਾਂ ਲਈ ਕੋਈ ਉਪਰਾਲੇ ਨਹੀਂ, ਸਗੋਂ ਜੇ ਉਹਨਾਂ ਦੀ ਜੇਲ੍ਹ ਬਦਲੀ ਹੁੰਦੀ ਸੀ ਤਾਂ ਤੂੰ ਕੋਰਟ ਦੇ ਵਿੱਚ ਜਾ ਕੇ ਬਰਾਬਰ ਖੜਾ ਕੀ ਹਵਾਰੇ ਦੀ ਜੇਲ੍ਹ ਬਦਲੀ ਨਹੀਂ ਹੋਣੀ ਚਾਹੀਦੀ। ਕੁਝ ਵੀ ਕਰ ਲਿਆ ਭਰਾਵਾ, ਪੰਜਾਬ ਐਵੇਂ ਕਿਸੇ ਦੇ ਮਾਰਿਆ ਮਰਦਾ ਨਹੀਂ, ਸਿੱਧੀ ਸਪਸ਼ਟ ਗੱਲ ਆ। ਪਹਿਲਾਂ ਬਹੁਤ ਆਏ ਤੇ ਬਹੁਤ ਗਏ, ਤੇ ਅੱਜ ਨਵੀਂ ਨਵੀਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਰ ਹੋਈ ਹੈ। ਤੇ ਹੁਣ ਮੈਂ ਇਹ ਕਹਿਣਾ ਚਾਹਣਾ ਭਗਵੰਤ ਮਾਨ ਸਾਹਿਬ ਨੂੰ ਕਿ ਭਗਵੰਤ ਮਾਨ ਸਾਹਿਬ, ਅਹੀ ਜੀ ਲੈ ਲਓ ਡਾਂਗ, ਦਿੱਲੀ ਵਾਲਿਆਂ ਦੇ ਜਿਹੜੇ ਤੁਸੀਂ ਗੁਲਾਮ ਬਣੇ ਹੋਏ ਸੀ ਉਹ ਤੋਂ ਪਾਲੋ ਆਜ਼ਾਦੀ। ਹੁਣ ਦਿੱਲੀ ਵਾਲੇ ਹਾਰ ਗਏ, ਦਿੱਲੀ 'ਚ ਵੱਡੇ ਵੱਡੇ ਲੀਡਰ ਹਾਰ ਗਏ, ਸੋਧੀ ਵਰਗੇ, ਕੇਜਰੀਵਾਲ ਵਰਗੇ, ਉਹ ਤੇਰੇ ਜੈਨ ਵਰਗੇ ਜਾਂ ਆ ਪਾਠਕ ਪੂਠਕ ਸਭ ਦਿੱਲੀ ਦੇ ਲੋਕਾਂ ਨੇ ਨਕਾਰਤੇ। ਜਿਹੜਾ ਤੁਸੀਂ ਦਿੱਲੀ ਮਾਡਲ ਲੈ ਕੇ ਪੰਜਾਬ 'ਚ ਆਏ ਸੀ ਕਿ ਪੰਜਾਬ ਨੂੰ ਦਿੱਲੀ ਵਾਲਾ ਮਾਡਲ ਦੇਵਾਂਗੇ, ਉਹ ਮਾਡਲ ਤਾਂ ਹੋ ਗਿਆ ਤੁਹਾਡਾ ਫੇਲ। ਦਿੱਲੀ ਦੇ ਲੋਕਾਂ ਨੇ ਨਕਾਰਤਾ, ਪੰਜਾਬ ਦੇ ਲੋਕਾਂ ਦੀ ਕਿੱਥੋਂ ਰਾਸ ਆਊਗਾ? ਉਹ ਤਾਂ ਗੱਲ ਹੋ ਗਈ ਕਲੀਅਰ ਭਗਵੰਤ ਮਾਨ ਸਾਹਿਬ। ਤੇ ਹੁਣ ਮੇਰੀ ਗੱਲ ਧਿਆਨ ਨਾਲ ਸੁਣ ਲਿਓ ਬਾਈ ਜੀ, ਤੁਹਾਡੇ ਕੋਲੇ ਇੱਕ ਮੌਕਾ ਹੈ ਹੁਣ ਬਹੁਤ ਵਧੀਆ। ਜੇ ਤੁਸੀਂ ਲੈ ਕੇ ਇਹੀ ਜੀ ਡਾਂਗ ਨਾ ਖੜ ਜਾਓ ਪੰਜਾਬ ਦੇ ਹੱਕਾਂ ਦੇ ਲਈ, ਪੰਜਾਬ ਦੇ ਹੱਕਾਂ ਦੇ ਲਈ ਖੜ ਜਾਓ, ਤੇ ਫਿਰ ਪੰਜਾਬ ਬਚ ਸਕਦਾ ਹੈ। ਜੇ ਤੁਸੀਂ ਕਹੋ ਕਿ ਦਿੱਲੀ ਵਾਲਿਓ ਦਿੱਲੀ 'ਚ ਹੀ ਰਹੋ, ਪੰਜਾਬ 'ਚ ਵੜਨ ਦੀ ਜੁਰਤ ਨਾ ਕਰਿਓ, ਕਿਉਂਕਿ ਹੁਣ ਉਹਨਾਂ ਨੇ ਪੰਜਾਬ ਵੱਲ ਨੂੰ ਭੱਜਣਾ, ਦਿੱਲੀ ਦੇ ਵਿੱਚੋਂ ਸਿਕਿਉਰਟੀਆਂ ਵੀ ਖੋਹ ਲੈਣੀਆਂ ਨੇ, ਕਿਉਂਕਿ ਆਮ ਬੰਦੇ ਦੀ ਖਾਸ ਬਣ ਗਏ ਸੀ, ਮਹਿਲ ਪਾਲੇ ਸੀ, ਤੇ ਹੁਣ ਉਹਨਾਂ ਦੇ ਵਿੱਚ ਰਹਿਣ ਦੀ ਆਦਤ ਪੈ ਗਈ ਹੈ, ਸਿਕਿਉਰਟੀਆਂ 'ਚ ਰਹਿਣ ਦੀ ਆਦਤ ਪੈ ਗਈ ਹੈ, ਤੇ ਹੁਣ ਉਹਨਾਂ ਦੀ ਆਦਤ ਤੋਂ ਮਜਬੂਰ ਹੋ ਕੇ ਉਹ ਪੰਜਾਬ ਨੂੰ ਭੱਜਣਗੇ, ਕਿਉਂਕਿ ਪੰਜਾਬ ਦੇ ਵਿੱਚ ਭਗਵੰਤ ਸਿੰਘ ਤੇਰੀ ਸਰਕਾਰ ਹੈ। ਸਰਕਾਰ ਕਿਹਦੇ ਨਾਂ ਤੇ ਬਣੀ ਸੀ? ਤੇਰੇ ਨਾਂ ਤੇ। ਭਗਵੰਤ ਸਿੰਘ ਮਾਨ ਦੇ ਨਾਮ ਤੇ ਵੋਟਾਂ ਪਈਆਂ ਸੀ, ਭਗਵੰਤ ਸਿੰਘ ਮਾਨ ਦੇ ਨਾਂ ਤੇ ਸਰਕਾਰ ਬਣੀ ਸੀ, ਤੇ ਮੁੱਖ ਮੰਤਰੀ ਵੀ ਤੈਨੂੰ ਪੰਜਾਬ ਦੇ ਲੋਕਾਂ ਨੇ ਬਣਾਇਆ ਸੀ। ਤੇ ਹੁਣ ਕੇਜਰੀਵਾਲ ਹੋਰੀ, ਸਿਸੋਦੀਏ ਹੋਰੀ, ਜਿੰਨੀ ਵੀ ਉੱਥੇ ਜੁੰਡਲੀ ਹੈ, ਜਿੰਨੇ ਵੀ ਉੱਥੇ ਵੱਡੇ ਮਗਰਮੱਛ ਨੇ ਆਮ ਆਦਮੀ ਪਾਰਟੀ ਦੇ, ਉਹ ਸਾਰੇ ਪੰਜਾਬ ਨੂੰ ਭੱਜਣਗੇ। ਜੇ ਤਾਂ ਭਗਵੰਤ ਸਿੰਘ ਤੂੰ ਆਹ ਡਾਂਗ ਲੈ ਕੇ ਖੜ ਗਿਆ ਵੀ ਅਸੀਂ ਨੀ ਉਹ ਪੰਜਾਬ ਦਾ ਇੱਕ ਵੀ ਪੈਸਾ ਲੁੱਟਣ ਦਿੰਦੇ। ਪਹਿਲਾਂ ਜਿੰਨਾ ਲੁੱਟ ਲਿਆ ਲੁੱਟ ਲਿਆ, ਪਹਿਲਾਂ ਨਾ ਉਹ ਇੱਕ ਹੱਥ ਨਾਲ ਲੁੱਟਦੇ ਸੀ, ਹੁਣ ਉਹਨਾਂ ਦੇ ਦੋਏ ਹੱਥ ਵਿਹਲੇ ਹੋ ਗਏ ਭਗਵੰਤ ਸਿੰਘ।
ਦੋਏ ਹੱਥਾਂ ਦੇ ਨਾਲ ਲੁੱਟਣਗੇ, ਕਿਉਂਕਿ ਦਿੱਲੀ ਦੇ ਲੋਕਾਂ ਨੇ ਤਾਂ ਵਿਹਲੇ ਕਰਤੇ, ਅਹੁਦੇ ਖੁੱਸ ਗਏ, ਐਮਐਲਏ ਮੈਂਬਰਸ਼ਿਪ ਗਈ, ਮੁੱਖ ਮੰਤਰੀ ਦਾ ਅਹੁਦਾ ਗਿਆ, ਸਭ ਕੁਝ ਗਿਆ। ਤੇ ਹੁਣ ਜਿਹੜੇ ਪੈਸੇ ਖਾਣ ਦੀ ਆਦਤ ਪਈ ਹੋਈ ਹੈ, ਜਿਵੇਂ ਪਹਿਲਾਂ ਸ਼ਰਾਬ ਘੁਟਾਲੇ ਦੇ ਵਿੱਚ ਵੱਡੇ ਵੱਡੇ ਜਿਹੜੇ ਖੁਲਾਸੇ ਹੋ ਚੁੱਕੇ ਨੇ, ਸਬੂਤ ਸਾਹਮਣੇ ਆ ਚੁੱਕੇ ਨੇ, ਉਸੇ ਆਦਤ ਤੋਂ ਮਜਬੂਰ ਹੋ ਕੇ ਕੇਜਰੀਵਾਲ ਹੋਰੀ, ਸਿਸੋਦੀਏ ਹੋਰੀ ਪੰਜਾਬ ਦੇ ਵਿੱਚ ਆਉਣਗੇ ਤੇ ਪੰਜਾਬ ਦਾ ਪੈਸਾ ਦੋਨੇ ਹੱਥੀਂ ਲੁੱਟਣਗੇ। ਇੱਥੋਂ ਸਿਕਿਉਰਟੀਆਂ ਵੀ ਲੈਣਗੇ, ਇੱਥੇ ਅਹੁਦਿਆਂ ਤੇ ਵੀ ਬੈਠਣਗੇ ਆ ਕੇ, ਤੇ ਇੱਥੇ ਆ ਕੇ ਲੁਕਣਗੇ ਵੀ ਮੋਦੀ ਤੋਂ ਡਰਦੇ। ਦੇਖੋ, ਮੋਦੀ ਸਰਕਾਰ ਬਣਾ ਗਿਆ, ਸਾਨੂੰ ਕੋਈ ਖੁਸ਼ੀ ਨਹੀਂ। ਸ਼ਾਇਦ ਕੇਜਰੀਵਾਲ ਤੋਂ ਵੀ ਵੱਡਾ ਦੁਸ਼ਮਣ ਆ ਮੋਦੀ ਸਿੱਖਾਂ ਦਾ ਤੇ ਨਾਲੇ ਪੰਜਾਬ ਦਾ। ਪਰ ਜਿਹੜੇ ਹੁਣ ਵੱਡੇ ਲੀਡਰ ਤੁਹਾਡੇ ਵਿਹਲੇ ਹੋ ਗਏ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਪੰਜਾਬ ਵਾਲਿਆਂ ਨੂੰ ਭੱਜਣਾ, ਇਹ ਗੱਲ ਤੈਅ ਹੈ। ਇਹ ਤਾਂ ਭਗਵੰਤ ਸਿੰਘ ਡਾਂਗ ਲੈ ਕੇ ਖੜ ਗਿਆ, ਫਿਰ ਤਾਂ ਤੇਰੇ ਨਾਲ ਪੰਜਾਬ ਵੀ ਖੜ ਜੂਗਾ। ਪਹਿਲਾਂ ਵੀ ਤੇਰੇ ਕਰਕੇ ਸਰਕਾਰ ਬਣੀ ਸੀ। ਜੇ ਭਾਈ ਨਾ ਖੜਾ, ਉਹਨਾਂ ਦੇ ਨਾਲ ਹੀ ਰਲ ਗਿਆ ਵੀ ਆਜੋ ਮੈਂ ਲਟਾਵਾਂ ਪੰਜਾਬ ਦਾ ਖਜ਼ਾਨਾ, ਤੁਸੀਂ ਲੁੱਟੋ, ਉੱਥੋਂ ਵਿਹਲੇ ਹੋ ਗਏ, ਇੱਥੋਂ ਲਓ ਮੌਜਾਂ, ਸਿਕਿਉਰਟੀਆਂ ਲਓ, ਗੱਡੀਆਂ ਲਓ, ਜਹਾਜ਼ ਇੱਥੋਂ ਵਾਲੇ ਵਰਤੋ, ਇੱਥੋਂ ਵੱਡੇ ਵੱਡੇ ਅਹੁਦੇ ਲੈ ਲਓ, ਤੇ ਫੇਰ ਤਾਂ ਤੈਨੂੰ ਦੱਸਤਾ ਵੀ ਤੁਹਾਡੇ ਨਾਲ ਵੀ ਦਿੱਲੀ ਵਾਲੀ ਹੋਣੀ ਹੈ ਜਿਹੜੀ ਅੱਜ ਦਿੱਲੀ ਦੇ ਲੋਕਾਂ ਨੇ ਕੀਤੀ ਹੈ। ਜੇ ਭਾਈ ਆ ਡਾਂਗ ਲੈ ਕੇ ਹੀ ਜੀ ਖੜ ਗਿਆ ਚੰਗੀ ਸੋਹਣੀ ਵੀ ਆਓ ਵੜੋ ਪੰਜਾਬ ਤੋਂ ਲੱਤਾਂ ਕੁੱਟੂ, ਕਿਵੇਂ ਲੈ ਜਾਓਗੇ ਪੰਜਾਬ ਦੇ ਪੈਸੇ, ਕਿਵੇਂ ਲੈ ਲਓਗੇ ਪੰਜਾਬ ਦੇ ਵਿੱਚ ਅਹੁਦੇ ਆ ਕੇ, ਕਿਵੇਂ ਲੁੱਟ ਲਓਗੇ ਪੰਜਾਬ ਦੇ ਖਜ਼ਾਨੇ ਨੂੰ? ਫੇਰ ਤਾਂ ਤੇਰੀ ਵਾਪਸੀ ਤੈਅ ਹੈ ਦੂਜੀ ਵਾਰ ਵੀ, ਜੇ ਤੂੰ ਪੰਜਾਬ ਦੇ ਲੋਕਾਂ ਨਾਲ ਖੜ ਕੇ ਦਿੱਲੀ ਵਾਲਿਆਂ ਦਾ ਖਹਿੜਾ ਛੱਡ ਕੇ ਪੰਜਾਬ ਦੇ ਹੱਕਾਂ ਲਈ ਡਾਂਗ ਚੱਕ ਲੈ। ਨਹੀਂ ਫਿਰ ਭਰਾਵਾ ਦਿੱਲੀ ਵਾਲੀ ਤੇਰੇ ਨਾਲ ਵੀ ਬਣਨੀ ਹੈ, ਗੱਲ ਯਾਦ ਰੱਖੀ। ਲੋਕ ਨਕਾਰ ਦਿੰਦੇ ਹੁੰਦੇ ਆ। ਪਾਰਟੀ ਤੁਹਾਡੀ ਕੇਜਰੀਵਾਲ ਤੋਂ ਸ਼ੁਰੂ ਹੋਈ ਸੀ, ਕੇਜਰੀਵਾਲ ਰੋਲ ਮਾਡਲ ਬਣ ਗਿਆ ਸੀ ਪੂਰੇ ਭਾਰਤ ਦਾ, ਪੂਰੀ ਦੁਨੀਆ ਦੇ ਵਿੱਚ ਕਹਿੰਦੇ ਸੀ ਵੀ ਇਹ ਇਮਾਨਦਾਰ ਹੈ, ਇਹਦੀ ਸਰਕਾਰ ਬਣਾਓ। ਐਨ ਆਰ ਆਈ ਭਰਾਵਾਂ ਨੇ ਪੂਰਾ ਜ਼ੋਰ ਲਾਤਾ ਸੀ ਪੰਜਾਬ 'ਚ ਸਰਕਾਰ ਬਣਾਉਣ ਵਾਸਤੇ। ਆ ਪਿਛਲੇ ਕੁਝ ਕੁ ਦੋ ਸਾਲਾਂ ਤੋਂ ਜਿਹੜਾ ਉਹਦਾ ਗ੍ਰਾਫ ਡਿੱਗਿਆ, ਜਿਹੜੇ ਉਹਦੇ ਝੂਠ ਸਾਹਮਣੇ ਆਏ ਨੇ, ਜਿਹੜੇ ਉਹਨੇ ਬੰਗਲੇ ਬਣਾਏ ਨੇ ਕਰੋੜਾਂ ਰੁਪਏ ਲਾ ਕੇ, ਗੱਡੀਆਂ ਲਈਆਂ ਨੇ, ਸਿਕਿਉਰਟੀਆਂ ਲਈਆਂ ਨੇ, ਉਹਨਾਂ ਨੇ ਉਹਦਾ ਗ੍ਰਾਫ ਥੱਲੇ ਡਿੱਗਿਆ। ਇਹੀ ਭਗਵੰਤ ਸਿੰਘ ਤੇਰੇ ਨਾਲ ਹੋਣਾ, ਉਹੀ ਗੱਡੀਆਂ ਦੇ ਵਿੱਚ ਤੂੰ ਘੁੰਮਦਾ, ਉਹੀ ਸੋਨਾ ਤੇਰੇ ਘਰ ਵਾਲੀ ਭੈਣ ਮਾਤਾ ਹੋਰੀ ਪਾਉਂਦੀਆਂ ਨੇ, ਤੇ ਉਹੀ ਸਿਕਿਉਰਟੀਆਂ ਮਾਤਾ ਭੈਣ ਹੋਰਾਂ ਕੋਲ ਨੇ, ਉਹੀ ਕੇਜਰੀਵਾਲ ਕੋਲੇ ਸੀ, ਉਹੀ ਸ਼ੌਂਕ ਤੂੰ ਪੂਰਨ ਲੱਗ ਗਿਆ। ਜੇ ਤਾਂ ਭਰਾਵਾ ਇਹਨਾਂ ਸ਼ੌਂਕਾਂ ਤੋਂ ਮੁੜ ਆਇਆ, ਜੇ ਤਾਂ ਪੰਜਾਬ ਦੇ ਲੋਕਾਂ ਦੀ ਗੱਲ ਕਰਨ ਲੱਗ ਗਿਆ, ਪੰਜਾਬ ਦੇ ਲੋਕਾਂ ਨਾਲ ਖੜ ਗਿਆ, ਫਿਰ ਤਾਂ ਠੀਕ ਹੈ, ਨਹੀਂ ਫਿਰ ਵਾਪਸੀ ਤੇਰੀ ਵੀ ਤੈਅ ਹੈ। ਫਿਰ ਬਹੁਤਾ ਟਾਈਮ ਨਹੀਂ ਲੱਗਦਾ ਹੁੰਦਾ। ਜਿਵੇਂ ਦਿੱਲੀ ਦੇ ਵਿੱਚ ਵੱਡੇ ਮਗਰਮੱਛ ਨਿਤਾੜੇ ਨੇ, ਨਕਾਰ ਤੇ ਲੋਕਾਂ ਨੇ ਵੀ ਜਾਓ, ਤੇ ਉਵੇਂ ਫਿਰ ਬਾਈ ਇੱਥੇ ਵੀ ਇਹੀ ਹਾਲਾਤ ਹੋਣੇ ਆ ਪੰਜਾਬ 'ਚ। ਜੇ ਤਾਂ ਜਿੱਤਣਾ ਸੱਚਮੁੱਚ ਹੀ ਪੰਜਾਬ ਦਾ ਪੁੱਤ ਹੈ ਤੇ ਫਿਰ ਆਹ ਡਾਂਗ ਲੈ ਕੇ ਖੜ ਜਾ ਭਰਾਵਾ। ਮੈਨੂੰ ਤਾਂ ਇਹੀ ਅਪੀਲ ਹੈ ਤੈਨੂੰ, ਬਾਕੀ ਭਰਾਵਾ ਤੇਰੀ ਮਰਜ਼ੀ ਹੈ, ਬਾਕੀ ਲੋਕਾਂ ਦੀ ਸੋਚ ਹੈ। ਪਰ ਲੋਕਾਂ ਦੀ ਸੋਚ ਮੈਂ ਕਹਿਣਾ ਬਸ ਬਿਜਲੀ ਫ੍ਰੀ ਤੱਕ ਲੋਕਾਂ ਦੀ ਸੋਚ ਹੈ ਜਿਹੜੀ, ਉਹ ਲਾਈਟ ਆ ਗਈ ਜੀ, ਆ ਬਿਜਲੀ ਫ੍ਰੀ ਕਰਤੀ ਜੀ, ਆ ਬੱਸਾਂ ਦਾ ਕਿਰਾਇਆ ਫ੍ਰੀ ਕਰਤਾ ਜੀ, ਕਿਉਂਕਿ ਐਡੀ ਇੱਕ ਸੋਚ ਦੇ ਤਾਂ ਮਾਲਕ ਹੈ ਲੋਕ।
ਤੇ ਸੱਥਾਂ 'ਚ ਬਹਿ ਕੇ ਬਸ ਆਹੀ। ਉਹਨਾਂ ਨੇ ਇਹ ਨਹੀਂ ਸੋਚਣਾ ਸਾਡਾ ਪਾਣੀ ਕਿੱਥੇ ਗਿਆ, ਸਾਡੇ ਡੈਮਾਂ ਦੇ ਪ੍ਰਬੰਧ ਕਿੱਧਰ ਗਏ, ਸਾਡੇ ਬੰਦੀ ਸਿੰਘ ਅੰਦਰ ਬੈਠੇ ਐ, ਪੰਜਾਬ ਦੇ ਨੌਜਵਾਨਾਂ ਤੇ ਐਨ ਐਸ ਏ ਲਾ ਕੇ ਡਿਬਰੂਗੜ੍ਹ ਬੈਠੇ ਐ। ਉਹਨਾਂ ਨੇ ਇਹ ਚੀਜ਼ਾਂ ਸੋਚਣੀਆਂ ਨਹੀਂ। ਮੰਡੀਆਂ 'ਚ ਅਸੀਂ ਰੁਲਦੇ ਰਹੇ, ਸਭ ਕੁਝ ਹੀ ਹੋਇਆ, ਕੀ ਨਹੀਂ ਹੋਇਆ ਸਾਡੇ ਨਾਲ। ਚੁਰਾਸੀ ਵਾਲੇ ਹਾਲਾਤ ਇੱਥੇ ਬਣ ਗਏ ਸੀ। ਪਰ ਅੱਜ ਤੇਰੇ ਕੋਲੇ ਮੌਕਾ ਹੈ ਭਰਾਵਾ, ਜੇ ਦਿੱਲੀ ਵਾਲਿਆਂ ਨੂੰ ਰੋਕ ਲੇਗਾ, ਨਹੀਂ ਫਿਰ ਦੋ ਹੱਥਾਂ ਨਾਲ ਦਿੱਲੀ ਵਾਲੇ ਲੁੱਟਣਗੇ, ਪੰਜਾਬ ਚ ਅਹੁਦਿਆਂ 'ਤੇ ਆ ਕੇ ਬੈਠਣਗੇ, ਪੰਜਾਬ ਦੇ ਵਿੱਚ ਪ੍ਰਵਾਸ ਵੀ ਹੋਊਗਾ, ਪੰਜਾਬ ਦੇ ਵਿੱਚ ਮਜ਼ਦੂਰਾਂ ਦਾ ਕੰਮ ਵੀ ਖੋਹਿਆ ਜਾਊਗਾ, ਭਈਏ ਲਿਆ ਕੇ ਇੱਥੇ ਬਿਠਾਏ ਜਾਣਗੇ। ਤੇ ਜੇ ਆਹ ਕੁਝ ਬਚਾ ਗਿਆ ਤੂੰ, ਪੰਜਾਬ ਨੂੰ ਲੁੱਟਣੋਂ ਬਚਾ ਗਿਆ, ਤੇ ਫਿਰ ਦੁਬਾਰੇ ਤੂੰ ਆ ਸਕਦਾ ਭਰਾਵਾ। ਇੰਨੀਆਂ ਕੁ ਮੇਰੀਆਂ ਬੇਨਤੀਆਂ ਸੀ। ਦਿੱਲੀ ਦੇ ਲੋਕਾਂ ਨੇ ਜੋ ਵੀ ਫਤਵਾ ਜਿਹਨੂੰ ਵੀ ਦਿੱਤਾ ਉਹਨਾਂ ਨੂੰ ਉਹਨਾਂ ਦੀ ਮੁਬਾਰਕ ਹੈ ਭਰਾਵੋ। ਦੇਖੋ, ਸਾਡੇ ਤਾਂ ਸਾਰੇ ਦੁਸ਼ਮਣ ਨੇ, ਕੇਜਰੀਵਾਲ ਵੀ ਓਡੀ ਸਿੱਖਾਂ ਦਾ ਦੁਸ਼ਮਣ ਹੈ। ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਜਿਹੜੀ ਫਾਈਲ ਸੀ ਉਹ ਦਫ਼ਤਰ 'ਚ ਰੁਲਦੀ ਰਹੀ ਹੈ, ਉਹਨੇ ਅੱਜ ਤੱਕ ਕਦੇ ਸਾਡੇ ਹੱਕਾਂ ਦੀ ਗੱਲ ਨਹੀਂ ਕੀਤੀ ਵੀ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਹੋ ਜੇ। ਕੇਜਰੀਵਾਲ, ਮੋਦੀ ਦਾ ਸਭ ਨੂੰ ਪਤਾ ਹੀ ਆ ਕਿ ਅੰਦਰੋਂ ਅੰਦਰੀ ਕਿਵੇਂ ਸਾਨੂੰ ਮਾਰਨ ਤੇ ਤੁਲਿਆ ਹੋਇਆ। ਪਰ ਭਗਵੰਤ ਸਿਆਂ, ਹੁਣ ਤੇ ਊਂ ਦੇਖਦੇ ਆ ਵੀ ਆਹ ਸੰਮਾਂ ਵਾਲੀ ਡਾਂਗ ਲੈ ਕੇ ਖੜਦਾ ਕਿ ਨਹੀਂ ਖੜਦਾ।